ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਮੈਦੇ ਦੀ ਬਰਫੀ ਆਸਾਨ ਜਿਹੇ ਤਰੀਕੇ ਨਾਲ, ਠੀਕ ਹੈ। ਇੱਧਰ ਆਪਾਂ ਨੇ ਦੇਸੀ ਘਿਓ ਲੈ ਲਿਆ, ਜ਼ਿਆਦਾ ਨਹੀਂ ਲਿਆ, ਮੀਨਜ਼ ਜਿਵੇਂ 2-3 ਚਮਚੇ ਲਿਆ ਗਾ। ਇਹ ਮੇਰੇ ਕਿਸੇ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀਗਾ ਕਿ ਤੁਸੀਂ ਮੈਦੇ ਦੀ ਬਰਫੀ ਵੀ ਬਣਾਉਣੀ ਦੱਸੋ, ਠੀਕ ਹੈ। ਤੇ ਆਪਾਂ ਉਹਨਾਂ ਦੀ ਫਰਮਾਇਸ਼ 'ਤੇ ਬਣਾਉਣ ਲੱਗੇ। ਇੱਧਰ ਮੈਂ 2-3 ਚਮਚੇ ਘਿਓ ਦਾ ਲਿਆ ਸੀ ਅਤੇ ਥੋੜ੍ਹਾ ਜਿਹਾ ਮੈਂ ਮੈਦਾ ਲਿਆ ਸੀ, ਕੌਲੀ ਭਰ ਕੇ ਨਹੀਂ ਲਈ, ਅੱਧੀ ਕੁ ਕੌਲੀ ਸੀਗੀ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਥੋੜ੍ਹਾ ਚਿਰ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਾਂ ਨਾਲ ਹੀ ਚਾਸ਼ਨੀ ਰੱਖ ਦਿੰਦੇ। ਚਾਸ਼ਨੀ ਵਾਸਤੇ ਆਪਾਂ ਜਿਹੜੀ ਕੌਲੀ ਵਿੱਚ ਮੈਦਾ ਲਿਆ ਸੀ ਨਾ, ਉਸੇ ਕੌਲੀ ਵਿੱਚ ਮੈਦੇ ਤੋਂ ਥੋੜ੍ਹੀ ਜਿਹੀ ਵੱਧ ਆਪਾਂ ਨੇ ਖੰਡ ਲੈ ਲਈ ਸੀਗੀ, ਠੀਕ ਹੈ। ਤੇ ਆਪਾਂ ਜਿੰਨੀ ਆਪਾਂ ਨੇ ਖੰਡ ਲਈ, ਉਹਦਾ ਮੈਂ ਅੱਧਾ ਉਹ ਪਾ ਦਿੱਤਾ, ਪਾਣੀ ਥੋੜ੍ਹਾ ਜਿਹਾ ਹੀ ਪਾਇਆ ਮੈਂ। ਆਪਾਂ ਫਿਰ ਥੋੜ੍ਹੀ ਜਿਹੀ ਇੱਕ ਹੋਰ ਚੀਜ਼ ਐਡ ਕਰਾਂਗੇ ਨਾਲ, ਜਿਹਦੇ ਨਾਲ ਟੇਸਟ ਬਹੁਤ ਵਧੀਆ ਬਣਦਾ। ਵੀਡੀਓ ਫੁੱਲ ਵਾਚ ਕਰਿਆ ਕਰੋ ਤੁਸੀਂ। ਇੱਧਰ ਆਪਾਂ ਨੇ ਮੈਦੇ ਨੂੰ ਰੋਸਟ ਕਰ ਲਿਆ ਚੰਗੀ ਤਰ੍ਹਾਂ, ਠੀਕ ਹੈ। ਤੇ ਆਪਾਂ ਇਹਦਾ ਕੱਚਾਪਣ ਕੱਢਾਂਗੇ, ਕਿਉਂਕਿ ਚਾਸ਼ਨੀ ਪੱਕ ਜਾਂਦੀ, ਫਿਰ ਆਪਾਂ ਜਦੋਂ ਚਾਸ਼ਨੀ ਇਹਦੇ ਵਿੱਚ ਮਿਕਸ ਕਰਦੇ ਆ ਨਾ, ਤੇ ਫਿਰ ਉਹ ਆਪਣੇ ਆਪ ਹੀ ਮੈਦਾ ਆਪਦਾ ਟੇਸਟ ਨਹੀਂ ਦਿੰਦਾ ਗਾ। ਤੇ ਆਪਾਂ ਟੇਸਟ ਵਧਾਉਣ ਦੇ ਲਈ ਆਪਾਂ ਵਿੱਚ ਇੱਕ ਅੱਧੀ ਚੀਜ਼ ਹੋਰ ਐਡ ਕਰਾਂਗੇ। ਉਹ ਕੀ ਆ, ਆਪਾਂ ਨੇ ਮਲਾਈ ਐਡ ਕੀਤੀ ਆ 2 ਚਮਚੇ। ਮਲਾਈ ਦੇ ਨਾਲ ਨਾ ਇਹਦਾ ਟੇਸਟ ਜਿਹੜਾ ਮੈਦੇ ਦਾ ਟੇਸਟ ਨਹੀਂ ਆਉਂਦਾ ਗਾ, ਠੀਕ ਹੈ। ਤੇ ਕਈ ਲੋਕ ਵਿਚਾਰੇ ਪੁੱਛਦੇ ਵੀ ਅਸੀਂ ਇਹਦੇ ਨਾਲ ਬਣਾ ਸਕਦੇ ਹਾਂ, ਇਹਦੇ ਨਾਲ, because ਕਿਉਂਕਿ ਨਾ ਜਦੋਂ ਆਪਾਂ ਆਪਣੇ ਮਨਪਸੰਦ ਦੀ ਕੋਈ ਚੀਜ਼ ਚਾਹੁੰਦੇ ਹਾਂ ਨਾ ਬਣਾਉਣੀ, ਤੇ ਆਪਾਂ ਘਰੇ ਜੇ ਰਿਫਾਇੰਡ ਆਇਲ ਪਿਆ ਨਾ, ਉਹਦੇ ਵਿੱਚ ਵੀ ਬਣਾ ਸਕਦੇ ਹਾਂ, ਠੀਕ ਹੈ। ਜ਼ਰੂਰੀ ਨਹੀਂ ਆਪਾਂ ਦੇਸੀ ਘਿਓ 'ਚ ਹੀ ਬਣਾਉਣਾ, ਡਾਲਡੇ ਵਿੱਚ ਵੀ ਬਣਾ ਸਕਦੇ ਹਾਂ, ਠੀਕ ਹੈ। ਡਾਲਡਾ ਘਿਓ ਪਾ ਕੇ ਵੀ ਆਪਾਂ ਬਣਾ ਸਕਦੇ ਹਾਂ। ਆਪਾਂ ਹੁਣ ਹਲਵਾਈਆਂ ਤੋਂ ਲਿਆਉਂਦੇ ਹਾਂ ਬਾਹਰੋਂ, ਆਪਾਂ ਜਦੋਂ ਲਿਆਉਂਦੇ ਹਾਂ ਮਠਿਆਈਆਂ ਦੀਆਂ ਦੁਕਾਨਾਂ ਤੋਂ, ਆਪਾਂ ਨੂੰ ਕਿਹੜਾ ਪਤਾ ਵੀ ਉੱਥੇ ਦੇਸੀ ਘਿਓ ਦੀਆਂ ਚੀਜ਼ਾਂ ਬਣੀਆਂ ਪਈਆਂ, ਹੈ ਨਾ। ਤੇ ਇਹ ਤਾਂ ਆਪਾਂ ਨੂੰ ਪਤਾ ਵੀ ਆਪਾਂ ਰੀਜਨਲ ਬਣਾਈ ਆ, ਠੀਕ ਹੈ ਕਿ ਨਹੀਂ ਠੀਕ? ਤੇ ਜਿਨ੍ਹਾਂ ਨੇ ਹੁਣ ਆਪਾਂ ਇਲਾਇਚੀ ਪਾਊਡਰ ਪਤਾ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, thank you so much ਉਹਨਾਂ ਦਾ। ਤੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, ਤੇ ਸੋਹਣੇ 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 ਵਿਊ ਵੀ ਠੀਕ ਆਉਂਦੇ, ਚਲੋ ਕੋਈ ਨਾ, ਨੈਵਰ ਮਾਈਂਡ, ਜਿੰਨੇ ਕੁ ਵੀ ਆਉਂਦੇ ਆ। ਤੇ thank you so ਮੱਚ ਇੱਥੋਂ ਤੱਕ ਪਹੁੰਚਣ ਲਈ। ਅੱਗੇ ਵੀ ਆਪਾਂ ਜ਼ਰੂਰ ਵਧਾਂਗੇ ਤੁਹਾਡੀ ਸਾਰਿਆਂ ਦੀ ਸਪੋਰਟ ਦੇ ਨਾਲ। ਤੇ ਇੱਧਰ ਆਪਾਂ ਨੇ ਚਾਸ਼ਨੀ ਪਾ ਕੇ ਇਹਨੂੰ ਉਹ ਬਣਾ ਲਈ ਸੀ। ਦੇਖੋ ਤੁਸੀਂ, ਪੈਨ ਜਮਾਂ ਛੱਡ ਗਿਆ ਤੇ ਹੁਣ ਰੈਡੀ ਹੋ ਗਈ ਆ। ਤੇ ਆਪਾਂ ਪਹਿਲਾਂ ਇਹਨੂੰ ਨਾ ਇੱਕ ਥੋੜ੍ਹਾ ਜਿਹਾ ਆਪਾਂ ਇਹਦਾ ਲੈ ਕੇ ਗੋਲੀ ਜਿਹੀ ਬਣਾ ਕੇ ਦੇਖਦੇ ਹਾਂ ਹੁਣ ਵੀ ਇਹ ਬਣਦੀ ਆ। ਤੇ ਜਦੋਂ ਗੋਲੀ ਬਣਨ ਲੱਗ ਜੇ ਤੇ ਫਿਰ ਸਮਝ ਲਓ ਇਹ ਜਮਾਉਣ ਦੇ ਲਾਇਕ ਹੋ ਗਈ। ਆਪਾਂ ਨੇ ਹੁਣ ਗੈਸ ਜਿਹੜਾ ਥੋੜ੍ਹਾ ਜਿਹਾ ਲੋ ਕਰਤਾ ਸੀਗਾ ਤੇ ਵਧੀਆ ਬਣ ਗਈ। ਦੇਖੋ ਤੁਸੀਂ, ਮਲਾਈ ਪਾਉਣ ਦੇ ਨਾਲ ਜਿਹੜਾ ਨਾ ਘਿਓ ਹੋਰ ਵੱਧ ਇਹਦੇ ਵਿੱਚ ਆਪਣੇ ਆਪ ਹੀ ਐਡ ਹੋ ਗਿਆ।
ਤੇ ਜੋ ਕੋਸ਼ਿਸ਼ ਕਰਿਆ ਕਰੋ ਬੱਚਿਆਂ ਨੂੰ ਵੀ, ਆਪਾਂ ਨੂੰ ਵੀ, ਆਪ ਨੂੰ ਵੀ, ਜਦੋਂ ਸਿਹਤ ਆਪਾਂ ਚੰਗੀ ਰੱਖਣੀ ਹੈ ਨਾ, ਤੇ ਆਪਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਬਾਹਰੋਂ ਨਹੀਂ ਲਿਆ ਕੇ ਖਾਣੀਆਂ ਚਾਹੀਦੀਆਂ, ਕਿ ਆਪਾਂ ਨਾਲੇ ਆਪ ਖੁਸ਼, ਨਾਲੇ ਬੱਚੇ ਖੁਸ਼, ਆਪਾਂ ਕਈਆਂ ਬਿਮਾਰੀਆਂ ਤੋਂ ਬਚ ਜਾਂਦੇ ਹੈ ਨਾ, ਜਦੋਂ ਆਪਾਂ ਘਰੇ ਆਪ ਸ਼ੁੱਧ ਚੀਜ਼ਾਂ ਬਣਾ ਬਣਾ ਕੇ ਖਾਂਦੇ ਹਾਂ, ਠੀਕ ਹੈ। ਤੇ ਇੱਧਰ ਹੁਣ ਆਪਣੀ ਇਹ ਬਰਫੀ ਜਿਹੜੀ ਰੈਡੀ ਹੋ ਗਈ, ਆਪਾਂ ਨੇ ਗੈਸ ਕਰਤਾ ਸੀਗਾ ਆਫ। ਤੇ ਇੱਧਰ ਆਪਾਂ ਨੇ ਪਲੇਟ ਲਈ ਸੀ, ਮੈਂ ਪਲੇਟ ਦੇ ਅੰਦਰਲੇ ਪਾਸੇ ਨਹੀਂ ਜਮਾਈ ਗੀ, ਕਿਉਂਕਿ ਮੈਂ ਪਲੇਟ ਦੇ ਬਾਹਰਲੇ ਪਾਸੇ ਘਿਓ ਨਾਲ ਗਰੀਸ ਕਰ ਲਈ ਸੀਗੀ ਤੇ ਉਹਦੇ ਤੇ ਜਮਾ ਦਿੱਤੀ ਤੇ ਬਹੁਤ ਈਜ਼ੀ ਤਰੀਕੇ ਨਾਲ ਇਹੋ ਸੈੱਟ ਹੋ ਗਏ। ਕੋਈ ਇਹਦੇ ਮੈਨੂੰ ਜ਼ਿਆਦਾ ਝੰਜਟ ਨਹੀਂ ਕਰਨਾ ਪਿਆ, ਕੁਛ ਨਹੀਂ। ਤੇ ਅਗਰ ਤੁਸੀਂ ਵੀ ਟਰਾਈ ਕਰਦੇ ਹੋ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਜਿਵੇਂ ਮੇਰੀ ਵੇਸਣ ਦੀ ਭੁਰਜੀ ਨੂੰ ਤੁਸੀਂ ਸਪੋਰਟ ਕੀਤੀ, ਉਵੇਂ ਹੀ ਇਸ ਵੀਡੀਓ ਨੂੰ ਵੀ ਬਹੁਤ ਸਪੋਰਟ ਕਰਿਓ, ਸਾਰਿਆਂ ਦੀ ਸਪੋਰਟ ਦੀ ਲੋੜ ਹੈ। ਤੇ ਇੱਧਰ ਆਪਾਂ ਨੇ ਕਾਜੂ ਲੈ ਲਏ ਸੀਗੇ ਤੇ ਥੋੜ੍ਹੇ ਜਿਹੇ ਮੈਂ ਮਗਜ਼ ਲੈ ਲਏ ਸੀ ਤੇ ਪਿਸਤੇ ਪਏ ਸੀਗੇ, ਉਹ ਕੱਟ ਲਏ ਸੀਗੇ ਆਪਾਂ ਨੇ ਤੇ ਉਹ ਲਾਤੇ ਆ ਹੁਣ ਇਹਦੇ ਉੱਤੇ। ਪਿਸਤੇ ਦੇ ਰੰਗ ਨਾਲ ਨਾ ਥੋੜ੍ਹਾ ਜਿਹਾ ਬਰਫੀ ਕਿਸੇ ਤਰ੍ਹਾਂ ਦੀ ਵੀ ਹੋਵੇ ਤੇ ਉਹਦਾ ਨਾ ਲੁੱਕ ਜਿਹੜੀ ਵਧੀਆ ਹੋ ਜਾਂਦੀ। ਮੈਂ ਇਹਦੇ ਤੇ ਕੋਈ ਵਰਕ ਵੁਰਕ ਵਗੈਰਾ ਕੁਛ ਨਹੀਂ ਲਾਏ ਹੈ ਨਾ, ਕਿਉਂਕਿ ਆਪਾਂ ਨੇ ਘਰੇ ਖਾਣੀ ਆ। ਵਰਕ ਤਾਂ ਵੈਸੇ ਵੀ ਜ਼ਿਆਦਾ ਚੰਗੇ ਨਹੀਂ ਹੁੰਦੇ ਗੇ, ਕਿਉਂਕਿ ਉਹਨਾਂ ਜਿਨ੍ਹਾਂ ਨੂੰ ਹੁੰਦਾ ਵੀ ਉਹ ਚੀਜ਼ਾਂ ਨਹੀਂ ਉਹ ਅਸੀਂ ਲਾਈਕ ਨਹੀਂ ਕਰਦੇ। ਜਿਹੜੇ ਲੋਕ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਲਾਈਕ ਕਰਦੇ ਨਾ, ਉਹ ਉਹ ਕਰਦੇ ਆ, ਲਾਉਂਦੇ ਆ। ਆਪਾਂ ਵਰਕ ਵੁਰਕ ਕੁਛ ਨਹੀਂ ਲਾਉਂਦੇ, ਕਿਉਂਕਿ ਆਪਾਂ ਨੇ ਘਰੇ ਖਾਣੀ ਆ, ਆਪਾਂ ਨੂੰ ਪਤਾ ਹੈ ਨਾ। ਤੇ ਹੁਣ ਦੇਖੋ, ਆਪਾਂ ਨੂੰ ਥੋੜ੍ਹੇ ਜਿਹੇ ਟਾਈਮ ਲਈ ਸੈੱਟ ਹੋਣ ਵਾਸਤੇ ਰੱਖ ਦਾਂਗੇ। ਲੁੱਕ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ, ਲੱਗਦੀ ਆ ਵੀ ਇਹ ਮੈਦੇ ਦੀ ਬਰਫੀ ਹੈਗੀ, ਐਂ ਲੱਗਦੀ ਨਾ ਜਿਵੇਂ ਵੀ ਇਹ ਖੋਏ ਦੀ ਕੱਢੀ ਹੁੰਦੀ ਹੈਗੀ, ਹੈ ਨਾ। ਤੇ ਹੁਣ ਆਪਾਂ ਇਹਨੂੰ ਕੱਟ ਕਰਦੇ, ਕੱਟ ਤੁਸੀਂ ਆਪਦੇ ਹਿਸਾਬ ਨਾਲ ਕਰ ਲਿਓ, ਜਿਵੇਂ ਦੇ ਵੀ ਪੀਸ ਤੁਹਾਨੂੰ ਚਾਹੀਦੇ ਹੈਗੇ, ਠੀਕ ਹੈ। ਆ ਮੈਨੂੰ ਚਾਕੂ ਚੂਕੂ ਤੋਂ ਡਰ ਬਹੁਤ ਲੱਗਦਾ ਤੇ ਉਹ ਸੀ ਇੱਕ ਪਲੇਟ ਹਿੱਲਦੀ ਹੈਗੀ ਥੱਲੇ। ਤੇ ਹੁਣ ਆਪਾਂ ਇਹਨੂੰ ਕੱਟ ਕਰਦੇ, ਤੁਹਾਨੂੰ ਮੈਂ ਤੋੜ ਕੇ ਦਿਖਾਉਂਦੀ। ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਹੈਗੀ ਤੇ ਇਹਦੇ 'ਚ ਚੀੜਾ ਪਾਣ ਜਾਂ ਕੁਛ ਵੀ ਨਹੀਂ ਆ। ਸਾਡੇ ਤਾਂ, ਅਸੀਂ ਤਾਂ ਬਣਾਈ ਆ ਤੇ ਵੀ ਸਾਡੇ ਤਾਂ ਸਾਰਿਆਂ ਨੂੰ ਪਸੰਦ ਆਈ ਹੈ। ਤੁਸੀਂ ਵੀ ਬਣਾਓਗੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਹੁਣ ਇੱਕ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀ ਵੀ ਨਾਰੀਅਲ ਤੋਂ ਕੁਛ ਬਣਾਉਣਾ, ਨਾਰੀਅਲ ਦੇ ਬਰਾਦੇ ਤੋਂ ਤੇ ਸੁੱਕੇ ਦੁੱਧ ਦਾ ਕੁਛ ਬਣਾਉਣਾ ਦੱਸੋ ਤੁਸੀਂ। ਤੇ ਉਹ ਵੀ ਆਪਾਂ ਇੱਕ ਦੋ ਦਿਨਾਂ ਤੱਕ ਹੀ ਵੀਡੀਓ ਜ਼ਰੂਰ ਉਹ ਕਰਾਂਗੇ, ਬਣਾਵਾਂਗੇ। ਤੇ ਅੱਜ ਹੁਣ ਆਪਣੀ ਵੀਡੀਓ ਅੱਜ ਦੇ ਲਈ ਇੰਨੀ ਕੁ ਹੀ ਆ। ਆਪਾਂ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਦੇ ਨਾਲ ਤੁਹਾਨੂੰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਬਹੁਤ ਬਹੁਤ ਪਿਆਰ ਸਪੋਰਟ ਕਰਨ ਵਾਸਤੇ thank you so ਮੱਚ ਆ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ।